ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੀਆਂ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਕੁਝ ਸੂਟ ਹੈਗੇ ਜਿਹੜੇ ਡਿਸਕਾਊਂਟ ਤੇ ਰਹਿਣਗੇ ਤੇ ਕੁਝ ਕੁ ਸੂਟ ਹੈਗੇ ਨੇ ਜਿਹੜੇ ਪੰਜ ਚਾਰ ਉਹ ਹੈਗੇ ਨੇ ਕਾਂਜੀਵਰਮ ਦੇ ਔਰ ਨਵੇਂ ਨਵੇਂ ਸੂਟ ਆ ਜਿਹੜੇ ਉਹ ਐਂਟਰ ਹੋ ਚੁੱਕੇ ਨੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ। ਠੀਕ ਹੈ ਜੀ। ਲਓ, ਆਹ ਲਓ ਜੀ, ਪਿਓਰ ਲਿਲਨ ਦਾ ਸੂਟ, ਡਿਸਕਾਊਂਟ ਦਾ ਸੂਟ ਹੈ। ਜਿਹੜੇ ਡਿਸਕਾਊਂਟ ਤੇ ਹੋਣਗੇ ਉਹ ਪਹਿਲਾਂ ਮੈਂ ਤੁਹਾਨੂੰ ਦਿਖਾ ਦੂੰਗੀ। ਇਹ ਸੂਟ ਆ ਜਿਹੜੇ ਡਿਸਕਾਊਂਟ ਤੇ ਨੇ, ਬਹੁਤ ਖੂਬਸੂਰਤ ਸੂਟ ਰਹਿਣ ਵਾਲੇ ਨੇ ਜੀ। ਤੇ ਕਲਰ ਦੇਖ ਲਓ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ। ਗ੍ਰੇ ਜਿਹਾ ਕਲਰ ਹੈਗਾ, ਸਿਲਵਰ ਗ੍ਰੇ ਜਿਹਾ ਕਲਰ ਹੈਗਾ। ਤੇ ਬਾਕੀ ਇਹਦੇ ਚੈੱਕ ਚੈੱਕ ਜਿਹਾ ਬਣਿਆ ਹੋਇਆ ਤੇ ਨੀਚੇ ਤੁਹਾਨੂੰ ਘੇਰੇ ਤੇ ਫਿਰ ਛੋਟੀ ਜਿਹੀ ਲਾਈਨ ਪ੍ਰਿੰਟਡ ਮਿਲੂਗੀ ਤੇ ਉਹਦੇ ਉੱਪਰ ਨਾ ਸਾਰੇ ਤੇ ਇਦਾਂ ਦਾ ਵਰਕ ਮਿਲੂਗਾ। ਠੀਕ ਹੈ। ਤੇ ਬੈਕ ਸਾਈਡ ਤੇ ਵੀ ਹਲਕੀ ਜਿਹੀ ਪ੍ਰਿੰਟਿੰਗ ਹੈਗੀ ਹੈ। ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਪਿਓਰ ਲਿਲਨ ਦੇ ਵਿੱਚ ਹੈ ਔਰ ਸੌਫਟ ਵਾਲੀ ਲਿਲਨ ਹੈਗੀ ਹੈ, ਲਾਈਨਿੰਗ ਲੱਗ ਕੇ ਬਣੂਗਾ, ਕਾਟਨ ਦੀ ਲਾਈਨਿੰਗ ਲੱਗ ਜੂਗੀ। ਇਹ ਹੈਗਾ ਜੀ ਇਹਦੇ ਨਾਲ ਸਲਵਾਰ ਦਾ ਪੀਸ। ਸਲਵਾਰ ਬਹੁਤ ਸੋਹਣੀ ਹੈ, ਸਟੱਫ ਬਹੁਤ ਵਧੀਆ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਮੋਟਾ ਸਟੱਫ ਹੈਗਾ, ਮੋਟੀ ਕਾਟਨ। ਤੇ ਆਹ ਲਓ ਜੀ ਦੁਪੱਟਾ। ਦੁਪੱਟੇ ਦਾ ਤਾਂ ਕਹਿਣਾ ਹੀ ਕੀ ਹੈ, ਬਹੁਤ ਜ਼ਿਆਦਾ ਸੋਹਣਾ ਦੁਪੱਟਾ, ਬਹੁਤ ਪਿਆਰਾ। ਆਹ ਲਓ, ਗਰਲਿਸ਼ ਲੁੱਕ ਦੇ ਸੂਟ ਨੇ ਜੀ, ਬਹੁਤ ਸੋਹਣੇ ਸੋਹਣੇ। ਮੈਂ ਤੁਹਾਨੂੰ ਉੱਪਰ ਲੈ ਕੇ ਦਿਖਾ ਦਿੰਦੀ ਹਾਂ ਕਿ ਕਿੰਨਾ ਸੋਹਣਾ ਲੱਗਣ ਵਾਲਾ ਇਹ ਸੂਟ। ਬਹੁਤ ਪਿਆਰਾ ਲੱਗਦਾ ਜਦੋਂ ਉੱਪਰ ਦੁਪੱਟਾ ਲਿਆ ਹੁੰਦਾ ਇਹ। ਤੁਸੀਂ ਇਹਨੂੰ ਗਲ 'ਚ ਪਾਓ, ਤੁਸੀਂ ਇਹਨੂੰ ਸਿਰ ਤੇ ਲਾਓ, ਗਰਲਿਸ਼ ਲੁੱਕ ਦੇ ਵਿੱਚ ਸੂਟ ਆਊਗਾ। ਬਹੁਤ ਜ਼ਿਆਦਾ ਅੱਲ ਝੱਲ ਦੁਪੱਟੇ ਤਾਂ ਨਹੀਂ ਹੈਗੇ ਜੇ ਤੁਸੀਂ ਕਹੋ ਕਿ ਬਹੁਤ ਜ਼ਿਆਦਾ ਚੌੜੇ ਹੋਣਗੇ, ਨਾਰਮਲੀ ਸਹੀ ਨੇ। ਜਿਨ੍ਹਾਂ ਨੇ ਸਿਰ ਤੇ ਖੁੱਲ੍ਹੇ ਡੁੱਲੇ ਲੈਣੇ ਹੈਗੇ ਆ ਉਹ ਨਾ ਲੈਣ, ਤੇ ਬਾਕੀ ਜਿਨ੍ਹਾਂ ਨੇ ਗਲ 'ਚ ਪਾਉਣੇ ਆ ਉਹਨਾਂ ਲਈ ਬਹੁਤ ਖੂਬਸੂਰਤ ਸੂਟ ਨੇ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕੀ ਰਹੂਗੀ ਇਹਨਾਂ ਦੀ ਅੱਜ। ਲਓ ਜੀ, ਪਹਿਲਾਂ 1350 ਦੇ ਸੀ, ਅੱਜ ਇਹ ਸੂਟ ਤੁਹਾਨੂੰ 1150 ਚ ਮਿਲ ਰਹੇ ਨੇ, ਸ਼ਿਪਿੰਗ ਫ੍ਰੀ ਹੋਊਗੀ। ਇਹਦੇ 'ਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲੂਗਾ, ਬਹੁਤ ਸੋਹਣਾ ਕਲਰ ਹੈ, ਪੀਚ ਜਿਹਾ ਕਲਰ। ਸਾਰੇ ਬਹੁਤ ਸੋਹਣੇ, ਇੱਕ ਤੋਂ ਇੱਕ ਨੇ ਜੀ ਸਾਰੇ ਕਲਰ। ਇਹ ਸਲਵਾਰ ਰਹੂਗੀ, ਇਹ ਉਦਾਂ ਹੀ ਦੁਪੱਟਾ, ਔਰ ਦੁਪੱਟੇ ਦੇ ਨਾ ਕੰਨੀਆਂ ਤੇ ਆ ਥੋੜ੍ਹਾ ਜਿਹਾ ਚਮਕਦਾ ਚਮਕਦਾ ਜਿਹਾ ਹੈਗਾ, ਜਿਵੇਂ ਬਨਾਰਸੀ ਟੱਚ ਜਿਹਾ ਦਿੱਤਾ ਹੋਇਆ ਵਿੱਚ, ਬਹੁਤ ਸੋਹਣਾ। ਤੇ ਫੋਰ ਸਾਈਡ ਇਹਦੇ ਸਾਰਿਆਂ ਦੇ ਹੀ ਆਹ ਲਟਕਣ ਜਿਹੇ ਲੱਗੇ ਹੋਏ ਨੇ ਕਾਰਨਰਸ ਤੇ। ਤੇ ਇਹ ਹੈਗਾ ਜੀ ਇਹਦਾ ਨੈਕ। ਪਿਆਰਾ ਜਿਹਾ ਸੂਟ, ਬਹੁਤ ਸੋਹਣਾ ਸੂਟ। ਠੀਕ ਹੈ ਜੀ, ਕਾਫੀ ਪਿਆਰੇ ਲੱਗਦੇ ਨੇ ਸੂਟ। 1150 ਦੇ ਵਿੱਚ ਤੁਹਾਨੂੰ ਸੂਟ ਘਰੇ ਬੈਠੇ ਬਿਠਾਏ ਆ ਜਾਊਗਾ। ਇਹ ਵਾਲਾ ਹੈਗਾ ਜਿਹੜਾ ਇਹਦੇ ਵਿੱਚ ਨੈਕਸਟ ਕਲਰ ਹੈਗਾ, ਆਹ ਲਓ।
ਆਹ ਲਓ, ਇਹ ਨੈਕ ਹੈ। ਸਟੱਫ ਸੇਮ ਹੀ ਰਹੂਗਾ ਲਿਲਨ ਕਾਟਨ ਦੇ ਵਿੱਚ, ਬਹੁਤ ਹੀ ਜ਼ਿਆਦਾ ਸੌਫਟ ਵਾਲੀ ਲਿਲਨ ਕਾਟਨ। ਲਓ, ਨੇੜੇ ਕਰਕੇ ਦੇਖ ਲਓ, ਬਹੁਤ ਪਿਆਰੀ ਜਿਹੀ ਲਿਲਨ ਕਾਟਨ ਹੈ। ਤੇ ਇਹ ਰਹੂਗੀ ਇਹਦੇ ਨਾਲ ਸਲਵਾਰ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਮੈਂ ਤੁਹਾਨੂੰ ਇੱਦਾਂ ਡਬਲ ਦਿਖਾ ਦਿੰਦੀ ਹਾਂ। ਇਹਦੇ ਪੱਲੇ ਇਸ ਤਰ੍ਹਾਂ ਬਣੇ ਹੋਏ ਨੇ, ਕੰਨੀਆਂ ਦੇਖ ਲਓ ਤੁਸੀਂ, ਤੇ ਪਲੱਸ ਇਹਦੇ ਵਿੱਚ ਵੀ ਪ੍ਰਿੰਟਿੰਗ ਬਹੁਤ ਸੋਹਣੀ ਹੈ ਤੇ ਫੋਰ ਕਾਰਨਰਸ ਤੇ ਇਹ ਵਾਲੇ ਟੈਸਲਸ। 1150 ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਇਹ ਚ ਡਿਜ਼ਾਈਨਿੰਗ ਚੇਂਜ ਹੋ ਗਈ। ਸ਼ਾਈਨ ਦੇਖੋ ਤੁਸੀਂ ਸੂਟ ਦੀ, ਇੰਨਾ ਸੋਹਣਾ ਲੱਗਦਾ ਹੈ, ਲਸ਼ ਲਸ਼ ਕਰਦਾ ਸੂਟ। ਆਹ ਬਹੁਤ ਹੀ ਪਿਆਰਾ ਜਿਹਾ ਸੂਟ। ਤੇ ਘੇਰਾ ਦੇਖੋ ਇਹਦਾ, ਤੁਹਾਨੂੰ ਘੇਰੇ ਤੇ ਇਹ ਵਾਲਾ ਪ੍ਰਿੰਟ ਮਿਲੂਗਾ, ਪਲੱਸ ਇਹਦੇ ਤੇ ਹੈਂਡ ਵਰਕ ਮਿਲੂਗਾ ਨਾਲ, ਸਾਰੇ ਘੇਰੇ ਤੇ ਹੈਂਡ ਵਰਕ, ਚਿੜੀਆਂ ਬਣੀਆਂ ਹੋਈਆਂ ਨੇ ਦੋ ਦੋ। ਬਹੁਤ ਪਿਆਰਾ ਲੱਗਦਾ ਸੂਟ। ਘੇਰੇ ਤੇ ਤੁਹਾਨੂੰ ਇੱਕ ਇਹ ਵਾਲੀ ਲੇਸ ਵੀ ਮਿਲੂਗੀ, ਠੀਕ ਹੈ ਜੀ। ਤੇ ਇਹ ਹੈਗਾ ਜੀ ਨਾਲ ਇਹਦੇ ਸਲਵਾਰ ਦਾ ਪੀਸ, ਬਿਲਕੁਲ ਪਿਓਰ ਲਿਲਨ। ਆ ਲਓ, ਐਨ ਸ਼ਾਈਨ ਕਰਦੀ, ਨੇੜੇ ਕਰਕੇ ਦਿਖਾ, ਠੀਕ ਹੈ। ਤੇ ਦੁਪੱਟਾ ਦੇਖ ਲਓ, ਬਹੁਤ ਸੋਹਣਾ ਦੁਪੱਟਾ। ਆ ਲਓ ਜੀ, ਇਹ ਹੈਗਾ ਇੱਕ ਪੱਲਾ ਤੇ ਆ ਹੈਗਾ ਜੀ ਇਹਦਾ ਦੂਜਾ ਪੱਲਾ, ਠੀਕ ਹੈ। ਇਹਦੀ ਪ੍ਰਾਈਸ ਹੈਗੀ ਹੈ ਜੀ ਅੱਜ 1650, ਸ਼ਿਪਿੰਗ ਫ੍ਰੀ। ਬਸ ਕਲਰ ਫਰਕ ਮਿਲੂਗਾ, ਬਾਕੀ ਸੇਮ ਹੀ ਹੋਊਗਾ ਸਾਰਾ। ਲਓ, ਇਹ ਵਾਲਾ ਕਲਰ ਹੈ ਇੰਗਲਿਸ਼ ਗ੍ਰੀਨ ਜਿਹਾ, ਬਹੁਤ ਸੋਹਣਾ ਜਿਹਾ ਕਲਰ। ਤੇ ਸਲਵਾਰ ਦਾ ਵੀ ਇਹ ਵਾਲਾ ਕਲਰ ਰਹੂਗਾ। ਸਲਵਾਰ ਸੋਹਣੀ ਜੀ ਕਾਟਨ ਮਸਲੀਨ ਦੇ ਵਿੱਚ ਰਹੂਗੀ। ਤੇ ਇਹ ਵਾਲਾ ਰਹੂਗਾ ਇਹਦਾ ਸ਼ਰਟ ਦਾ ਪੀਸ, ਪਿਆਰਾ ਜਿਹਾ ਸ਼ਰਟ ਦਾ ਪੀਸ,
ਸੋਹਣਾ ਰੰਗ।
ਬਹੁਤ ਸੋਹਣਾ ਸੂਟ ਹੈ। ਤੇ ਇਹ ਰਹੂਗਾ ਜੀ ਨਾਲ ਇਹਦੇ ਦੁਪੱਟਾ, ਉਦਾਂ ਹੀ ਪ੍ਰਿੰਟਡ ਦੁਪੱਟਾ ਆਊਗਾ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਿਆ। ਪ੍ਰਾਈਸ ਹੈਗੀ ਆ 1650। ਇਹ ਵਾਲਾ ਸੂਟ ਦੇਖ ਲਓ, ਇਹ ਵੀ ਬਹੁਤ ਸੋਹਣਾ ਸੂਟ ਹੈ।
ਇਹ ਵੀ ਨਾਲ ਦਾ ਹੀ ਹੈ।
ਹਾਂ, ਤੇ ਆਹ ਲਓ, ਠੀਕ ਹੈ। ਤੇ ਬੈਕ ਸਾਈਡ ਵੀ ਦੇਖ ਲਈਏ। ਹਾਂ, ਬਸ ਠੀਕ ਹੈ। ਆਹ ਫਰੰਟ ਤੇ ਹੀ ਤੁਹਾਨੂੰ ਇਸ ਤਰ੍ਹਾਂ ਇੱਕ ਫਲਾਵਰ ਮਿਲੂਗਾ ਵੱਡਾ ਸਾਰਾ। ਬਹੁਤ ਸੋਹਣਾ ਜਿਹਾ ਸੂਟ, ਕਲਰ ਵੀ ਬਹੁਤ ਪਿਆਰਾ ਜਿਹਾ ਔਰ ਸ਼ਾਈਨ ਬਹੁਤ ਸੋਹਣੀ ਆ ਸੂਟ ਦੇ ਵਿੱਚ, ਕੱਪੜਾ ਬਹੁਤ ਜ਼ਿਆਦਾ ਪਿਆਰਾ ਹੈ। ਇਹ ਹੈਗਾ ਜੀ ਇਹਦਾ ਸਲਵਾਰ ਦਾ ਪੀਸ ਤੇ ਨਾਲ ਮਿਲੂਗਾ ਇਹ ਦੁਪੱਟਾ। ਆਹ ਲਓ ਜੀ, ਗਰਲਿਸ਼ ਲੁੱਕ ਦੇ ਸੂਟ ਨੇ, ਪੱਲਿਆਂ ਤੇ ਇੱਕ ਇੱਕ ਤੁਹਾਨੂੰ ਇਦਾਂ ਫਲਾਵਰ ਮਿਲੂਗਾ, ਠੀਕ ਹੈ ਜੀ। ਤੇ ਪ੍ਰਾਈਸ 1650 ਹੋਊਗਾ, ਫ੍ਰੀ ਸ਼ਿਪਿੰਗ ਨਾਲ ਆਉਣਗੇ। ਲਓ ਜੀ, ਹੁਣ ਜਿਹੜੇ ਆਪਣੇ ਨਵੇਂ ਐਂਟਰ ਹੋ ਗਏ ਨੇ ਆਪਣੀ ਫੈਮਿਲੀ ਦੇ ਵਿੱਚ, ਉਹ ਵਾਲੇ ਸੂਟ ਦਿਖਾਉਣੀ ਆ। ਕਾਂਜੀਵਰਮ ਦੇ ਸੂਟ ਨੇ, ਬਹੁਤ ਸੋਹਣੇ ਸੂਟ ਨੇ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ। ਆਹ ਲਓ, ਬਹੁਤ ਸੋਹਣਾ ਕਲਰ ਹੈ, ਕਲਰ ਐਂਡ ਪ੍ਰਿੰਟ।
ਲਓ ਜੀ, ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਸਲਵਾਰ ਦੇ ਵਿੱਚ ਹਲਕਾ ਹਲਕਾ ਸ਼ੈਡੋ ਪ੍ਰਿੰਟ ਜਿਹਾ ਹੈ। ਸਹੀ ਆ ਰਿਹਾ?
ਆਈ ਹੈ।
ਹਾਂ, ਬਹੁਤ ਸੋਹਣੇ ਆ ਜੀ ਪ੍ਰਿੰਟ, ਇੰਨੇ ਸੋਹਣੇ ਆ, ਸ਼ਾਹੀ ਪ੍ਰਿੰਟ ਹੈਗੇ ਨੇ, ਬੜੇ ਜ਼ਿਆਦਾ ਸੋਹਣੇ ਲੱਗਦੇ ਆ। ਲਓ ਜੀ, ਫ੍ਰੀ ਸ਼ਿਪਿੰਗ ਨਾਲ ਆਉਣਗੇ 1850 ਦੇ ਵਿੱਚ। ਅਗਲਾ ਦੇਖੋ, ਕੋਈ ਕਲਰ ਪ੍ਰਿੰਟ ਹੈ ਜਿਹੜਾ ਉਹ ਇੱਕ ਦੂਜੇ ਤੋਂ ਘੱਟ ਨਹੀਂ ਹੈਗਾ। ਬੜੇ ਜ਼ਿਆਦਾ ਸੋਹਣੇ ਨੇ ਜੀ, ਸਰਦਾਰੀ ਲੁੱਕ ਦੇ ਸੂਟ ਨੇ ਇਹ। ਜਿਹੜਾ ਮਰਜ਼ੀ ਸਿਲੈਕਟ ਕਰ ਲਿਓ ਤੁਸੀਂ ਬੇਫਿਕਰ ਹੋ ਕੇ, ਤੇ ਸਾਰਿਆਂ ਨੇ ਪੁੱਛਣਾ ਹੈ ਕਿ ਸੂਟ ਤੁਸੀਂ ਕਿੱਥੋਂ ਲਿਆ। ਲਓ, ਇੰਨਾ ਸੋਹਣਾ ਸੂਟ, ਗ੍ਰੇ ਕਲਰ। ਇਹ ਹੈਗੀ ਇਹਦੇ ਨਾਲ ਸਲਵਾਰ, ਕਾਂਜੀਵਰਮ ਦੇ ਵਿੱਚ ਹੈ, ਸ਼ੈਡੋ ਪ੍ਰਿੰਟ ਦੀ ਸਲਵਾਰ ਰਹੂਗੀ। ਇਹ ਵਾਲਾ ਪ੍ਰਿੰਟ ਰਹੂਗਾ ਸ਼ਰਟ। ਬਹੁਤ ਪਿਆਰੇ ਸੂਟ ਨੇ ਜੀ, ਬਹੁਤ ਜ਼ਿਆਦਾ। ਸਿਮਰ ਬ੍ਰਾਂਡ ਦੇ ਸੂਟ ਹੈ ਜੀ ਇਹ, ਸਿਮਰ ਬ੍ਰਾਂਡ ਦਾ ਕਾਂਜੀਵਰਮ ਦਾ ਸੂਟ 1850 ਚ। ਲੋ ਜੀ, ਅਗਲਾ ਦੇਖੋ, ਕਲਰ ਇਹ ਵੀ ਬਹੁਤ ਸੋਹਣਾ ਹੈ, ਤਾਂ ਬਹੁਤ ਜ਼ਿਆਦਾ ਡਿਮਾਂਡ 'ਚ ਰਹਿਣ ਵਾਲਾ ਕਲਰ ਹੈ। ਥੋੜਾ ਜਿਹਾ ਵਾਈਨ ਜਿਹਾ ਸ਼ੇਡ ਹੈਗਾ, ਲਾਈਟ ਵਾਈਨ ਜਿਹਾ। ਆਹ ਲਓ ਜੀ, ਇਹ ਸਲਵਾਰ ਹੈ। ਠੀਕ ਹੈ, ਸਹੀ ਆ ਰਿਹਾ ਕਲਰ? ਕਲਰ ਸਹੀ ਦੇਖ ਰਹੇ ਹੋ? ਬਹੁਤ ਸੋਹਣੇ ਸੋਹਣੇ। ਨਹੀਂ ਤਾਂ ਬੀਬੀ ਨੇ ਹੁਣ ਕਹਿ ਦੇਣਾ ਸੀ ਇਹ ਕਲਰ ਨਹੀਂ ਸਹੀ ਆ ਰਿਹਾ। ਆ ਲਓ ਜੀ, ਇੱਕ ਇਹ ਵਾਲਾ ਸੂਟ, ਲਗਭਗ ਸੇਮ ਜਿਹੇ ਲੱਗ ਰਹੇ ਨੇ। ਆ ਤਾਂ ਮੈਨੂੰ ਲੱਗਦਾ ਇਹਦੇ ਨਾਲ ਦਾ ਇੱਕ ਪਹਿਲਾਂ ਦਿਖਾਇਆ, ਥੋੜਾ ਜਿਹਾ ਫਰਕ ਹੈ ਸਲਵਾਰ ਦਾ, ਥੋੜਾ ਥੋੜਾ ਫਰਕ ਹੈ।
ਥੋੜਾ ਥੋੜਾ ਹੀ ਹੈ।
ਆ ਲਓ ਜੀ, ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਲਓ ਜੀ, ਪ੍ਰਾਈਸ ਹੈਗੀ ਹੈ 1850, ਸਿਮਰ ਬ੍ਰਾਂਡ ਦੇ ਵਿੱਚ ਸੂਟ ਰਹਿਣਗੇ।
ਆਹ ਇੱਥੇ ਸਹੀ ਹੈ ਬਸ।
ਲਓ, ਮੈਂ ਇੱਦਾਂ ਚੱਕ ਕੇ ਦਿਖਾ ਦਿੰਦੀ ਹਾਂ।
ਸਹੀ ਹੈ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।